ਕਾਫੀ ਚੀਜ਼ਾਂ ਤੋਂ ਮਤਲਬ ਇਦਾਂ ਇਮੋਸ਼ਨਲ ਬਲੈਕਮੇਲ ਬਹੁਤ ਕਰਦਾ ਪਿਆ ਸੀਗਾ ਤੇ ਫਿਰ ਮੈਂ ਇਹਨੂੰ ਅੱਜ ਉਸ ਅ, ਉਸ ਗੱਲ ਤੋਂ ਮੈਂ ਇਹਨੂੰ ਮਿਲਣ ਆਈ ਅੱਜ।
ਇਹਨੇ ਬੁਲਾਇਆ ਨਾ ਆਪਾਂ ਨੂੰ।
ਤੇ ਇਹਨੇ ਬੁਲਾਇਆ ਫੋਨ ਕਰਕੇ ਨਾ, ਤੇ ਫਿਰ ਮੈਂ ਆਈ ਤੇ ਇਹਨੇ ਮੈਨੂੰ
ਉਤੋਂ ਇਹ WhatsApp ਕਾਲ ਲਾ ਕੇ ਸਾਨੂੰ ਜਦੋਂ ਫੋਨ ਕਰਦੇ, WhatsApp ਕਾਲ ਲਗਾਉਂਦਾ ਸੀਗਾ ਤੇ ਕਦੀ ਕਦੀ Snapchat ਤੇ ਕਾਲ ਲਗਾਉਂਦਾ ਸੀਗਾ, ਕਦੀ Snapchat ਤੇ, ਕਦੀ WhatsApp ਕਾਲ ਲਗਾਉਂਦਾ ਸੀਗਾ ਇਹ ਕਿ ਮੇਰੇ ਕੋਲ ਤੁਹਾਡੇ ਕੋਈ ਪ੍ਰੂਫ ਆ, ਮੈਂ ਮੀਡੀਆ 'ਚ ਦੇਣੇ ਆ ਜਾਂ ਇਦਾਂ ਕਰ ਦੇਣੀ, ਉਦਾਂ ਕਰ ਦੇਣੀ ਆ। ਮਤਲਬ ਕਿ ਸਾਨੂੰ ਮੈਂਟਲੀ ਹਰਾਸਮੈਂਟ ਕਰਦਾ ਸੀਗਾ ਸਾਨੂੰ ਦੋਨਾਂ ਨੂੰ। ਤੇ ਅੱਜ ਨਾ ਇਹਨੇ ਕਿਹਾ ਕਿ ਕਹਿੰਦਾ ਮੈਂ ਲਿੱਦੜਾਂ ਪੁਲ ਥੱਲੇ ਖੜਾ, ਤੁਸੀਂ ਉੱਥੇ ਆਓ। ਤੇ ਉੱਥੇ ਜੋਤੀ ਜੀ ਗਏ, ਮੈਨੂੰ ਦੱਸਿਆ ਨਹੀਂ ਘਰੋਂ ਇਹਨਾਂ ਨੇ। ਉੱਥੇ ਜਦੋਂ ਗਏ, ਇਹਨਾਂ ਨੇ ਬਦਤਮੀਜ਼ੀ ਕਰਨ ਲੱਗ ਪਿਆ ਇਹ ਤੇ ਨਾਲ ਇਹਦੇ ਚਾਰ ਮੁੰਡੇ ਸੀ ਹੋਰ ਆਲਟੋ ਗੱਡੀ 'ਚ, ਇਹ ਨਹੀਂ ਪਤਾ ਸਾਨੂੰ ਕੌਣ ਸੀਗੇ, ਅਣਪਛਾਤੇ ਬੰਦੇ ਸੀਗੇ, ਸਾਨੂੰ ਪਛਾਣ ਨਹੀਂ ਹੋਏ। ਮੁੜ ਕੇ ਜਦੋਂ ਜੋਤੀ ਜੀ ਨੇ ਮੈਨੂੰ ਫੋਨ ਕੀਤਾ, ਮੈਂ ਉੱਥੇ ਲੱਗੇ ਮੇਰੇ ਦੋ ਮੁੰਡੇ ਸੀਗੇ, ਮੈਂ ਉਹਨਾਂ ਨੂੰ ਭੇਜਿਆ। ਇਹਨੇ ਉਹਨਾਂ ਨੂੰ ਦੇਖ ਕੇ ਆਪਣੀ ਗੱਡੀ ਚੜਾ ਲਈ ਤੇ ਇਹਦੀ ਗੱਡੀ ਦਾ ਵੇਰਕਾ ਮੈਨੂੰ ਕੁਮਾਰ ਦੇ ਲਾਗੇ ਟਾਇਰ ਪਾੜ ਗਿਆ, ਗੱਡੀ ਟਰੱਕ ਦੇ ਵਿੱਚ ਹਿੱਟ ਹੋਈ ਤੇ ਉੱਥੇ ਟਾਇਰ ਪਾੜ ਗਿਆ। ਮੁੜ ਕੇ ਪ- ਪਠਾਨਕੋਟ ਚੌਂਕ ਲਾਗੇ ਇਹਦੀ ਗੱਡੀ ਰੋਕ ਲਈ ਇਹਨੇ ਆਪੇ, ਜੋ ਟਾਇਰ ਪਾਟਾ ਗੱਡੀ ਚੱਲੀ ਨਹੀਂ, ਟਾਇਰ ਪਾਟੇ ਦੀ ਗੱਡੀ ਚਲਾਉਂਦਾ ਰਿਹਾ ਇਹ।
ਮੈਂ ਜੈ ਰੱਬ ਜੀ ਦੀ, ਮੈਂ ਕੁਨਾਲ ਪਾਸੀ। ਤਾਂ ਤੁਹਾਨੂੰ ਪਤਾ ਹੀ ਹੈ ਜੀ ਕਿ ਜੋਤੀ ਨੂਰਾਂ ਜੀ, ਮੈਂ ਦੋ ਸਾਲ ਤੋਂ ਕੁਝ ਵੀ ਮੈਂ ਬੋਲਿਆ ਵੀ ਨਹੀਂ, ਨਾ ਮੈਂ ਬੋਲਣਾ ਚਾਹੁੰਦਾ ਸੀ ਕਿ ਜਿਹੜਾ ਆਪਣੀ ਲਾਈਫ 'ਚ ਜਿੱਦਾਂ ਕੁਛ ਹੈਗਾ ਠੀਕ ਆ, ਪਰ ਥੋੜੇ ਦਿਨਾਂ ਤੋਂ ਹੀ ਇਹ ਕੰਟੀਨਿਊਸਲੀ ਕਰ ਰਹੇ, ਕਦੀ ਕੁਛ ਕਦੀ ਕੁਛ। ਮੈਨੂੰ ਨਹੀਂ ਪਤਾ ਕੀ ਪਲਾਨ ਕਰਦੇ ਪਏ ਸੀ ਇਹ। ਤਾਂ ਅੱਜ ਇਹਨਾਂ ਦੀ ਕਾਲ ਆਂਦੀ ਆ ਕਿ ਕਿੱਥੇ ਆ ਤੂੰ? ਮੈਂ ਕਿਹਾ ਮੈਂ ਫਿਲੌਰ। ਕਹਿੰਦੀ ਤੂੰ ਹੁਣੀ ਆਏਂਗਾ ਜਲੰਧਰ? ਉਹ ਭਾਜੀ, ਪਰਿਵਾਰ ਬਚਾਉਣ ਲਈ ਪੰਕਜ ਭਾਜੀ ਕੌਣ ਨਹੀਂ ਕੁਛ ਕਰਦਾ, ਤੁਸੀਂ ਮੈਨੂੰ ਦੱਸੋ। ਹੁਣ ਇੱਕੋ ਦਮ ਕਾਲ ਆਈ, ਜੇ ਮੇਰੇ 'ਚ ਕੁਛ ਏਦਾਂ ਦਾ ਹੋਵੇ ਵੀ ਜੋਤੀ ਨੇ ਮੇਰੇ ਨਾਲ ਗਲਤ ਕਰਨਾ ਜਾਂ ਕੁਛ ਹੈ, ਤੇ ਮੈਂ ਇਕੱਲਾ ਕਦੀ ਵੀ ਨਾ ਆਂਦਾ ਭਾਜੀ, ਕਦੀ ਵੀ ਨਾ ਆਂਦਾ। ਮੈਂ ਫਿਰ ਵੀ ਸਭ ਕੁਝ ਭੁਲਾ ਕੇ ਮੈਂ ਆਇਆ। ਔਰ ਭਾਜੀ ਇਹਨੇ ਮੈਨੂੰ ਵਿਧੀਪੁਰ ਰੋਡ ਤੇ ਬੁਲਾਇਆ, ਫਲਾਈਓਵਰ ਦੇ ਕੋਲ ਸੁੰਨਮਸਾਨ 'ਚ। ਮੈਂ ਜਦੋਂ ਵਿਧੀਪੁਰ ਚੌਂਕ ਦੇ ਵਿੱਚ ਪਹੁੰਚਿਆ ਤਾਂ ਮੈਂ ਦੇਖਿਆ ਕਿ ਇਹਨਾਂ ਦੀਆਂ ਦੋਨੋਂ ਗੱਡੀਆਂ ਖੜੀਆਂ, ਕਿ ਇਹ ਕਿਸੇ ਪਲਾਨ 'ਚ ਮੈਨੂੰ ਬੁਲਾ ਰਹੇ ਆ। ਔਰ ਭਾਜੀ ਮੈਂ ਪਿੱਛੋਂ ਹੀ ਅਹ, ਜਿਹੜਾ ਵਿਧੀਪੁਰ ਵਾਲਾ ਡਿਵਾਈਡਰ ਆ ਨਾ, ਮੈਂ ਉੱਥੋਂ ਹੀ ਯੂ ਟਰਨ ਲੈ ਕੇ ਤੇ ਮੈਂ ਵਾਪਿਸ ਹੋਣ ਲੱਗਾ ਤੇ ਚਾਰ ਬੰਦੇ ਇਹਨਾਂ ਨੇ ਆਈ ਟਵੰਟੀ ਗੱਡੀ ਦੇ ਵਿੱਚ ਖੜੇ ਕੀਤੇ ਹੋਏ, ਉਹ ਚੋਰ ਉਚੱਕੇ ਜੇ ਜਿਹੜੇ ਅੰਨ ਹਾਲੇ ਲਈ ਫਿਰਦੇ, ਕੋਈ ਫੀਮ ਵੇਚਣ ਵਾਲਾ, ਕੋਈ ਕੁਛ ਵੇਚਣ ਵਾਲਾ, ਸਭ ਮਤਲਬ ਸਭ ਦਾ ਹੁਣ ਹੋਊਗਾ ਨਿਬੇੜਾ, ਇਦਾਂ ਨਹੀਂ ਜਾਂਦੇ ਹੁਣ ਇਹ। ਤੇ ਉਹ ਬੰਦਿਆਂ ਨੇ ਨਾ ਮੇਰਾ ਇਦਾਂ ਕਾਰ ਰੋਕ ਕੇ ਚਾਰਾਂ ਜਣਿਆਂ ਨੇ ਮੇਰਾ ਕੜਾ ਕੜਾ ਫੜਿਆ, ਆ ਦੇਖੋ ਕੜਾ ਫੜਿਆ ਤੇ ਕੜੇ ਤੋਂ ਫੜ ਕੇ ਕਹਿੰਦੇ ਅਸੀਂ ਸੀਏ ਸਟਾਫ ਤੋਂ ਆ, ਤੇ ਚਾਰਾਂ ਨੇ ਪਿਸਟਲਾਂ ਰੱਖ ਦਿੱਤੀਆਂ ਮੇਰੇ ਤੇ। ਮੈਂ ਉੱਥੋਂ ਭਾਜੀ ਕੜਾ ਕਿਸੇ ਤਰ੍ਹਾਂ ਛੁਡਾ ਕੇ, ਮੇਰੇ ਗੁੱਟ ਵੀ ਛਿੱਲਿਆ ਗਿਆ ਸਾਰਾ, ਤੇ ਮੈਂ ਗੱਡੀ ਨਠਾਈ। ਮੈਂ ਗੱਡੀ ਨਠਾਈ, ਇਹਨਾਂ ਨੇ ਭਾਜੀ ਪਠਾਨਕੋਟ ਫਲਾਈਓਵਰ ਦੇ ਕੋਲ ਆ ਕੇ ਨਾ ਉੱਥੋਂ ਫੋਰਚੂਨਰਾਂ ਵੀ ਰਲ ਗਈਆਂ ਤੇ ਆਈ ਟਵੰਟੀ ਵੀ ਰਲ ਗਈ। ਇਹਨਾਂ ਨੇ ਮੇਰੀ ਗੱਡੀ 'ਚ ਗੱਡੀਆਂ ਮਾਰੀ ਕਿੰਨੀ ਵਾਰ, ਮੈਂ ਕਦੀ ਅੱਗੇ ਹੋਵਾਂ ਕਦੀ ਪਿੱਛੇ ਹੋਵਾਂ। ਵਿਧੀਪੁਰ ਤੋਂ ਲੈ ਕੇ ਤੇ ਮੈਨੂੰ ਲੱਗਦਾ ਹੈ ਕਿ ਮਕਸੂਦਾ ਵੀ ਪੁਲ ਟੱਪ ਗਏ ਸੀ ਅਸੀਂ, ਹੁਸ਼ਿਆਰ ਅਹ ਪਠਾਨਕੋਟ ਚੌਂਕ ਵੀ ਟੱਪ ਗਏ ਸੀ ਅਸੀਂ।
ਤਾਂ ਇਹਨਾਂ ਨੇ ਉੱਥੇ ਤੱਕ ਮੇਰੇ ਮਗਰ ਗੱਡੀ, ਜਦੋਂ ਇਹਨਾਂ ਨੇ ਹੁਸ਼ਿਆਰ ਪਠਾਨਕੋਟ ਚੌਂਕ ਟੱਪਦੇ ਮੇਰੇ 'ਚ ਗੱਡੀ ਮਾਰੀ ਨਾ, ਤੇ ਟਾਇਰ ਸਾਰਾ ਬਲਾਸਟ ਹੋ ਗਿਆ। ਉਹ ਜਿੰਨੀ ਦੂਰ ਤੱਕ ਜਾ ਸਕਿਆ, ਮੈਂ ਉਨੀ ਦੂਰ ਤੱਕ ਕਾਰ ਲੈ ਕੇ ਗਿਆ ਰਿਮ ਦੇ ਉੱਪਰ ਹੀ। ਇਹਨਾਂ ਨੇ ਭਾਜੀ ਉੱਥੇ ਜਿੱਥੇ ਮੇਰੀ ਗੱਡੀ ਰੁਕ ਗਈ, ਇਹਨਾਂ ਨੇ ਤਿੰਨੇ ਗੱਡੀਆਂ ਰੋਕੀਆਂ ਆਪਣੀਆਂ। ਜੋਤੀ ਨੂਰਾਂ ਜੀ ਆ ਵਿੱਚੇ, ਅਵਿਨਾਸ਼ ਕੁਮਾਰ ਅਭੀ, ਜਿਹਨੂੰ ਹੁਣ ਜੋਤੀ ਨੂਰਾਂ ਨੇ ਬਣਾਇਆ ਹੋਇਆ, ਉਸਮਾਨ, ਸਭ ਝੂਠ, ਸਭ ਝੂਠ, ਇਹਦਾ ਇਹਦੇ ਸਾਰੇ ਕੰਮ ਝੂਠ ਕੁੜੀ ਦੇ। ਤੇ ਔਰ ਨਾਲ ਜਿਹੜੇ ਇਹਨਾਂ ਨੇ ਪਤੰਦਰ ਰੱਖੇ ਹੋਏ ਨੇ, ਵੱਡੇ ਬਦਮਾਸ਼, ਦਸ ਦਸ ਜਾਣੇ, ਅੱਠ ਅੱਠ ਜਾਣੇ ਇਕੱਲੇ ਬੰਦੇ ਨੂੰ ਘੇਰਦੇ ਨਾ ਪੁੱਤ, ਵਕਤ ਤੁਹਾਨੂੰ ਹੁਣ ਦੱਸੂਗਾ। ਤੁਹਾਨੂੰ ਮੈਂ ਦੋ ਸਾਲਾਂ ਤੋਂ ਕੁਝ ਨਹੀਂ ਕਿਹਾ, ਔਰ ਤੁਸੀਂ ਸਾਰੇ ਗੰਦ ਦੇ ਭਰੇ ਹੋਏ ਹੋ। ਇਲਜ਼ਾਮ ਦੂਜਿਆਂ ਤੇ ਲਾਉਂਦੇ ਹੋ ਨਾ, ਇੱਕ ਬੰਦਾ ਵੀ ਤੁਹਾਡੇ ਵਿੱਚੋਂ ਸਾਲੇ ਰੱਬ ਨੂੰ ਮੰਨਣ ਵਾਲਾ ਨਹੀਂ। ਆ ਵਿੱਚ ਹੀ ਆ ਤੁਹਾਡੀ ਜੋਤੀ ਨੂਰਾਂ ਵੀ। ਹੁਣ ਨਹੀਂ ਮੈਂ ਡਰਦਾ ਜੋਤੀ ਨੂਰਾਂ ਤੇਰੇ ਤੋਂ।
ਇਹ ਵੀ ਪਤਾ ਲੱਗਾ।